ਸਤਿ ਸ਼੍ਰੀ ਅਕਾਲ ਜੀ। ਇੱਕ ਨਿਵੇਕਲੀ ਕਿਸਮ ਦੀ ਪਹਿਲ ਕਦਮੀ ਦਿਖਾ ਰਹੇ ਹਾਂ ਸਾਡੇ ਡਾਕਟਰ ਸਾਹਿਬ ਕੇਰਲਾ ਆਯੁਰਵੇਦ ਤੋਂ, ਤੇ ਅੱਜ ਸਾਡੇ ਉਚੇਚੇ ਤੌਰ ਤੇ ਡੀਐਸਪੀ ਸਾਹਿਬ ਇੱਥੇ ਪੁੱਜੇ ਹੋਏ ਨੇ। ਤੇ ਸਭ ਤੋਂ ਪਹਿਲਾਂ ਡੀਐਸਪੀ ਸਾਹਿਬ ਤੋਂ ਜਾਣਾਂਗੇ, ਜੇਪੀ ਸਿੰਘ ਜੀ ਤੋਂ, ਕਿ ਅੱਜ ਦੇ ਇਸ ਜੋ ਪਹਿਲ ਕਦਮੀ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਪੰਜਾਬ ਦੇ ਵਿੱਚ ਹੜ੍ਹ ਦੀ ਆਫਤ ਆਈ ਹੋਈ ਆ। ਹਾਂਜੀ। ਤੇ ਆਲਮੋਸਟ ਸਾਰਾ ਮਾਝਾ ਬੈਲਟ ਜਿਹੜੀ ਆ ਅਫੈਕਟਡ ਹੈ ਇਸ ਬਿਮਾਰੀ ਤੋਂ। ਹੁਣ ਜਿਹੜੀਆਂ ਬਿਮਾਰੀਆਂ ਅੱਗੇ ਆਣੀਆਂ ਨੇ ਹੜ੍ਹ ਤੋਂ ਬਾਅਦ, ਉਹਦੇ ਰਿਗਾਰਡਿੰਗ ਸਾਡੇ ਮੋਰਿੰਡਾ ਦੇ ਵਿੱਚ ਡਾਕਟਰ ਕੇ.ਐਸ. ਅਰੋੜਾ ਜੀ ਨੇ ਪਹਿਲ ਕਦਮੀ ਕੀਤੀ ਕੇਰਲਾ ਹਸਪੀਟਲ ਤੋਂ, ਕੇਰਲਾ ਆਯੁਰਵੈਦ ਤੋਂ। ਉਹਨਾਂ ਨੇ ਆਪਣੇ ਇਹ ਜਿਹੜੇ ਦੋ ਪ੍ਰੋਡਕਟ ਨੇ, ਇਹ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਨੂੰ ਡੋਨੇਟ ਕਰਨ ਦੇ ਲਈ ਇਹਨਾਂ ਦਾ ਇਹ ਉਪਰਾਲਾ ਵਾ। ਛੋਟੇ ਜਿਹੇ ਸੱਦੇ ਤੇ ਇਹਨਾਂ ਨੇ ਸਾਨੂੰ ਕਾਲ ਕੀਤੀ ਆ। ਅਸੀਂ ਵੀ ਸਮਝਦੇ ਵੀ ਅਸੀਂ ਵਡਭਾਗੇ ਆ ਵੀ ਜਿਨ੍ਹਾਂ ਨੇ ਸਾਨੂੰ ਇਹ ਡੋਨੇਟ ਕਰਨ ਦੇ ਲਈ ਸਾਨੂੰ ਮਾਣ ਬਖਸ਼ਿਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਪ੍ਰੋਡਕਟਸ ਨੇ, ਇਹ ਆਮ ਪਬਲਿਕ ਜਿਹੜੀ ਇਸ ਹੜ੍ਹ ਪੀੜਤ ਤੋਂ ਪ੍ਰਭਾਵਿਤ ਹੋਵੇਗੀ, ਉਹਨੂੰ ਉਸ ਤੋਂ ਅਫੈਕਟਡ ਜਿਹੜੀਆਂ ਬਿਮਾਰੀਆਂ ਹੋਣੀਆਂ, ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਡੋਨੇਟ ਕੀਤੇ ਜਾਣ, ਸੋ that ਇਹ ਉਹਨਾਂ ਨੂੰ ਉਹ ਇਨਫੈਕਸ਼ਨ ਜਿਹੜੀ ਆ ਉਹ ਬਾਡੀ ਦੇ ਵਿੱਚ ਆ ਹੀ ਨਾ ਸਕੇ। ਤੇ ਦੋ ਪ੍ਰੋਡਕਟਸ ਨੇ ਇਹਨਾਂ ਨੇ ਜਿਹੜੇ ਮੈਂ ਤੁਹਾਨੂੰ ਸ਼ੋਅ ਕਰਨਾ ਚਾਹੁੰਦਾ। ਇਨਫੈਕਟੋਵਿਨ ਗੋਲਡ, ਇਹ ਜਿਹੜੀ ਆ, ਇਹ ਇਹਨਾਂ ਜੋ ਡਾਕਟਰ ਸਾਹਿਬ ਨੇ ਮੈਨੂੰ ਡਿਸਕਲੋਜ਼ ਕੀਤਾ, ਇਹ ਹੜ੍ਹਾਂ ਤੋਂ ਜਿਹੜੀਆਂ ਬਿਮਾਰੀਆਂ ਹੁਣ ਅੱਗੇ ਵਧਣੀਆਂ ਨੇ ਬਿਮਾਰੀਆਂ, ਉਹਨਾਂ ਦੀ 36 ਕਾਫੀ ਤਰ੍ਹਾਂ ਦੀਆਂ ਜਿਹੜੀ ਡਿਸੀਜ਼ ਨੂੰ ਉਹ ਰਿਮੂਵ ਕਰੇਗਾ।
ਠੀਕ ਹੈ ਜੀ।
ਮੇਰੀ ਆਮ ਸੰਗਤ ਨੂੰ ਇਹ ਹੱਥ ਜੋੜ ਕੇ ਅਪੀਲ ਆ ਵੀ ਇਹ ਪ੍ਰੋਡਕਟ ਜਿਹੜਾ ਮਾਝੇ ਬੈਲਟ ਵਿੱਚ ਜਾਂ ਜਿੱਥੇ ਵੀ ਅਫੈਕਟਡ ਏਰੀਆ ਹੋ ਰਿਹਾ ਹੜ੍ਹ ਪੀੜਤ, ਉਹਨਾਂ ਨੂੰ ਇਹ ਡੋਨੇਟ ਕੀਤਾ ਜਾ ਰਿਹਾ ਵਾ। ਹਾਂਜੀ। ਜੋ ਲੋੜਵੰਦ ਹੈਗੇ ਨੇ, ਮੋਸਟਲੀ ਤਾਂ ਮੈਂ ਸਮਝਦਾ ਵੀ ਸਾਰਾ ਮਾਝਾ ਹੀ ਅਫੈਕਟਡ ਆ। ਹਾਂਜੀ। ਇਸ ਪ੍ਰੋਡਕਟ ਨੂੰ ਫ੍ਰੀ ਆਫ ਕਾਸਟ ਜਿਹੜਾ ਵਾ ਇਹ ਡਾਕਟਰ ਸਾਹਿਬ ਦੇ ਰਹੇ ਨੇ। ਇਹਦਾ ਵੱਧ ਤੋਂ ਵੱਧ ਉਪਯੋਗ ਕਰੀਏ ਤੇ ਆਪਾਂ ਜਿਹੜੀ ਬਿਮਾਰੀ ਆ, ਇਸ ਔਖੀ ਘੜੀ 'ਚ ਆਪਾਂ ਲੰਘ ਰਹੇ ਆ, ਉਹ ਤੋਂ ਨਿਜਾਤ ਪਾ ਸਕੀਏ।
ਤੇ ਸਰ, ਮੇਰਾ ਇੱਕ ਹੋਰ ਸਵਾਲ ਹੈ ਕਿ ਤੁਹਾਡਾ ਕਾਫੀ ਐਕਸਪੀਰੀਅੰਸ ਹੋ ਚੁੱਕਿਆ ਹੈ ਇਸ ਡਿਪਾਰਟਮੈਂਟ ਦੇ ਵਿੱਚ। ਐਦਾਂ ਦਾ ਤੁਸੀਂ ਪਹਿਲਾਂ ਵੀ ਕਈ ਵਾਰ ਦੇਖਿਆ ਹੈ, ਜਦੋਂ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਕਿੱਦਾਂ ਦੀਆਂ ਬਿਮਾਰੀਆਂ ਅੱਗੇ ਦੇਖਣ ਨੂੰ ਮਿਲਦੀਆਂ?
ਦੇਖੋ, ਬਿਮਾਰੀਆਂ ਤਾਂ ਕਈ ਤਰ੍ਹਾਂ ਦੀਆਂ ਹੁਣ ਹੋਣਗੀਆਂ ਹੀ। ਹਾਂਜੀ। ਜਿਵੇਂ ਸਕਿਨ ਡਿਸੀਜ਼ ਹੋ ਗਏ, ਹੋਰ ਇੰਟਰਨਲ ਜਿਹੜੀਆਂ ਡਿਸੀਜ਼ ਨੇ ਉਹ ਵੀ ਆਉਣਗੀਆਂ।
ਜਿਵੇਂ ਸੀਜ਼ਨ ਵੀ ਚੇਂਜ ਹੋ ਗਿਆ, ਠੰਡ ਠੰਡ ਤੇ ਆ ਗਿਆ।
ਸੀਜ਼ਨ ਵੀ ਚੇਂਜ ਆ, ਹਰ ਤਰ੍ਹਾਂ ਦੇ, ਮਤਲਬ ਹੁਣ ਕਿੰਨੀਆਂ ਕੈਜੁਅਲਟੀਆਂ ਹੋ ਚੁੱਕੀਆਂ ਨੇ।
ਹਾਂਜੀ, ਹਾਂਜੀ।
ਉਹਨਾਂ ਦੀ ਇਨਫੈਕਸ਼ਨ, ਚਾਹੇ ਉਹ ਐਨੀਮਲ ਆ, ਚਾਹੇ ਉਹ ਹਿਊਮਨ ਬੀਇੰਗ ਆ, ਸਾਰਿਆਂ ਦੀ ਇਨਫੈਕਸ਼ਨ ਜਿਹੜੀ ਆ ਉਹ ਆਪਾਂ ਨੂੰ ਹੀ ਫੇਸ ਕਰਨੀ ਪਏਗੀ। ਸੋ ਇਸ ਲਈ ਮੈਂ ਚਾਹੁੰਦਾ ਵੀ ਇਸ ਪ੍ਰੋਡਕਟਸ ਨੂੰ ਵੱਧ ਤੋਂ ਵੱਧ ਯੂਟਿਲਾਈਜ਼ ਕੀਤਾ ਜਾਵੇ।
ਸੋ ਡਾਕਟਰ ਸਾਹਿਬ ਤੋਂ ਮੈਂ ਜਾਣਨਾ ਚਾਹੂੰਗਾ, ਡਾਕਟਰ ਸਾਹਿਬ, ਇਹ ਮੈਨੂੰ ਦੱਸਿਓ ਜੋ ਤੁਹਾਡਾ ਇਹ ਪ੍ਰੋਡਕਟ ਹੈ, ਇਹ ਕਿੱਦਾਂ ਕੰਮ ਕਰਦਾ ਹੈ ਤੇ ਕੀ ਇਹਦੇ ਇੰਗਰੀਡੀਐਂਟਸ ਹੈ?
ਜਿਹੜਾ ਇਨਫੈਕਟੋਵਿਨ ਗੋਲਡ ਹੈ, ਇਸ ਦੇ ਵਿੱਚ ਅਸੀਂ ਸਪੈਸ਼ਲੀ ਗਲੋਏ ਵਗੈਰਾ, ਅਸ਼ਵਗੰਧਾ ਵਗੈਰਾ ਤੇ ਸਵਰਨ ਭਸਮ ਵਗੈਰਾ ਪਾਈ ਹੈ ਔਰ ਬਹੁਤ ਜ਼ਿਆਦਾ ਅੱਛਾ ਔਰ ਪਪੂਲਰ। ਅਸੀਂ ਆਪਣੇ ਜਿੰਨੇ ਵੀ ਕੇਰਲਾ ਆਯੁਰਵੈਦਾ ਮੋਰਿੰਡਾ ਹੈ, ਕੇਰਲਾ ਆਯੁਰਵੈਦਾ ਸਰਹੰਦ ਹੈ, ਉੱਥੇ ਇਹਨਾਂ ਨੂੰ ਯੂਜ਼ ਕਰਦੇ ਹਾਂ, ਪਰਸਨਲੀ ਯੂਜ਼ ਕਰਦੇ ਹਾਂ, ਜਿਹਦੇ ਰਿਜ਼ਲਟ ਬਹੁਤ ਅੱਛੇ ਹਨ। ਜਿਵੇਂ ਹੁਣ ਅੱਜ ਹੜ੍ਹ ਪੀੜਤ ਨੇ, ਪੰਜਾਬੀ ਸਾਡੇ ਵੀਰ ਨੇ ਜਿਹੜੇ ਬੜੇ ਤੰਗ ਪਰੇਸ਼ਾਨੀ ਦੇ ਵਿੱਚ ਵੀ ਨੇ, ਬਿਮਾਰ ਹੋ ਰਹੇ ਨੇ, ਬੁਖਾਰ ਚੜ੍ਹ ਰਿਹਾ, ਕਿਉਂਕਿ ਆਉਣ ਵਾਲੇ ਜਿਹੜੇ ਟਾਈਮ ਦੇ ਵਿੱਚ ਹੜ੍ਹ ਤੋਂ ਬਾਅਦ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ, ਜਿਵੇਂ ਟਾਈਫਾਇਡ ਬੁਖਾਰ ਦਾ ਹੋਣਾ, ਡੇਂਗੂ ਬੁਖਾਰ ਦਾ ਹੋਣਾ, ਡਾਇਰੀਆ ਹੋਣਾ, ਸਕਿਨ ਪ੍ਰੋਬਲਮਸ, ਫੰਗਲ ਇਨਫੈਕਸ਼ਨਸ, ਇਹ ਉਹਨਾਂ ਨੂੰ ਕਿਉਰ ਕਰਦਾ ਆ। ਇਹ ਅਸੀਂ ਪਹਿਲਾਂ ਹੀ ਜਿਹੜੇ 55 ਪਲੱਸ ਏਜ ਨੇ, ਜਿਹੜੇ ਅਫੈਕਟਡ ਹੋ ਰਹੇ ਹਨ ਜਾਂ ਸਾਨੂੰ ਲੱਗਦਾ ਵੀ ਇਹ ਹੋ ਸਕਦੇ ਹਨ, ਉਹ ਅਸੀਂ ਪਹਿਲਾਂ ਹੀ ਉਹ ਇਹਨਾਂ ਨੂੰ ਯੂਜ਼ ਕਰਨਗੇ ਤਾਂ ਜੋ ਜਿਹੜੀ ਆਉਣ ਵਾਲੀਆਂ ਬਿਮਾਰੀਆਂ ਉਹਨਾਂ ਤੋਂ ਅਸੀਂ ਨਿਜਾਤ ਪਾ ਸਕੀਏ, ਬਚ ਸਕੀਏ।
ਸੋ ਕੇਰਲਾ ਤੁਸੀਂ ਦੇਖ ਸਕਦੇ ਆ ਆਯੁਰਵੈਦਿਕ ਸੈਂਟਰ ਹੈ ਜੋ ਇੱਕ ਬਹੁਤ ਨਵੇਕਲੀ ਕਿਸਮ ਦੀ ਪਹਿਲ ਕਦਮੀ ਦਿਖਾ ਰਿਹਾ ਤੇ ਨਾਲ ਸਾਡੇ ਖਾਲਸਾ ਏਡ ਦੀ ਟੀਮ ਵੀ ਪਹੁੰਚੀ ਹੈ।
ਉਹਨਾਂ ਦੇ ਡਾਕਟਰ
ਸਾਡੇ ਨਾਲ ਆਏ ਨੇ ਡਾਕਟਰ ਊਸ਼ਾ ਜੀ। ਡਾਕਟਰ ਊਸ਼ਾ ਜੀ, ਕਿਰਪਾ ਕਰਕੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾ ਦਿਓ ਕਿ ਜਿੱਦਾਂ ਕਿ ਤੁਸੀਂ ਮੈਡੀਕਲ ਫੀਲਡ ਨੂੰ ਬਿਲੋਂਗ ਕਰਦੇ ਆ, ਕਿ ਕਿੱਦਾਂ ਦੀਆਂ ਪ੍ਰੋਬਲਮਸ ਆਉਣਗੀਆਂ ਤੇ ਕਿਵੇਂ ਇਹ ਇਮਿਊਨਿਟੀ ਬੂਸਟਰ ਕੰਮ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹੁਣ ਸਾਨੂੰ ਆਇਆ ਹੈਗਾ ਹੜ੍ਹ, ਉਹਦੇ ਕਰਕੇ ਸਾਡੇ ਇਸ ਏਰੀਆ ਦੇ ਵਿੱਚ ਵਾਟਰ ਬੋਰਨ ਡਿਜ਼ੀਜ਼ ਸਾਰੇ ਪੰਜਾਬ 'ਚ ਅਸੀਂ ਅਫੈਕਟਡ ਹੈਗੇ ਹਾਂ। ਵਾਟਰ ਬੋਰਨ ਡਿਜ਼ੀਜ਼ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਆਉਣਗੀਆਂ, ਜਿਹਦੇ 'ਚ ਸਕਿਨ ਡਿਜ਼ੀਜ਼ ਵੀ ਹੈ ਔਰ ਇੰਟੈਸਟਾਈਨ ਨਾਲ ਰਿਲੇਟਡ ਡਿਜ਼ੀਜ਼ ਵੀ ਆਉਣਗੀਆਂ, ਡਾਇਰੀਆ ਵੀ ਆਏਗਾ, ਇਸ ਤੋਂ ਇਲਾਵਾ ਮੱਛਰ ਵੀ ਆਉਣਗੇ, ਡੇਂਗੂ, ਮਲੇਰੀਆ, ਟਾਈਫਾਈਡ ਵੀ ਆਏਗਾ। ਤੇ ਉਹਦੇ ਲਈ ਡਾਕਟਰ KS Arora ਜੀ ਜਿਹੜੇ ਹੈਗੇ ਆ, ਉਹਨਾਂ ਨੇ ਜਿਹੜੇ MD ਹੈ ਕੇਰਲਾ ਆਯੁਰਵੇਦਾ ਦੇ, ਉਹਨਾਂ ਨੇ ਜਿਹੜਾ ਹੈ ਇੱਕ ਬਹੁਤ ਹੀ ਵਧੀਆ ਕਦਮ ਚੁੱਕਿਆ ਹੈ। ਉਹਦੇ ਲਈ ਉਹਨਾਂ ਨੇ ਇੱਕ ਇਮਿਊਨਿਟੀ ਬੂਸਟਰ ਜਿਹੜਾ ਆਯੁਰਵੈਦਿਕ ਹੈ, ਇਨਫੈਕਟੋਵਿਨ ਗੋਲਡ ਇਮਿਊਨਿਟੀ ਬੂਸਟਰ ਹੈ, ਉਹ ਫ੍ਰੀ ਆਫ ਕਾਸਟ ਸਭ ਨੂੰ ਡਿਸਟ੍ਰੀਬਿਊਟ ਕਰਨਗੇ ਥਰੂ ਖਾਲਸਾ ਏਡ।
ਬਿਲਕੁਲ ਜੀ, ਬਿਲਕੁਲ।
ਖਾਲਸਾ ਏਡ ਦੇ ਥਰੂ ਡਿਸਟ੍ਰੀਬਿਊਟ ਕਰਨਗੇ। ਤੇ ਇਹ ਜਿਹੜਾ ਹੈ, ਕਹਿ ਲਓ ਇਮਿਊਨਿਟੀ ਬੂਸਟਰ ਹੈਗਾ, ਇਹ ਇਮਿਊਨਿਟੀ ਬੂਸਟਰ ਜਿਹੜਾ ਇਹ 55 ਏਜ ਪਲੱਸ ਵਾਲੇ ਲੋਕਾਂ ਲਈ ਕਾਫੀ ਜ਼ਿਆਦਾ ਇਫੈਕਟਿਵ ਹੋਊਗਾ, ਕਿਉਂਕਿ ਉਹਨਾਂ ਨੂੰ ਇਮਿਊਨਿਟੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਔਰ ਉਹਨਾਂ ਦੀ ਇਮਿਊਨਿਟੀ ਐਜ਼ ਏ ਬੂਸਟ ਕਰਨ ਲਈ ਇਹ ਕੰਮ ਆਏਗਾ।
ਬਿਲਕੁਲ ਜੀ।
Thank you.
ਸੋ ਇਹ ਵਾਲਾ ਪ੍ਰੋਡਕਟ ਹੈ ਤੇ ਕੇਰਲਾ ਆਯੁਰਵੈਦਿਕ ਸੈਂਟਰ ਅੱਗੇ।
ਟੋਲ ਫ੍ਰੀ ਨੰਬਰ ਵੀ ਜਾਰੀ ਕਰਦੇ ਹਾਂ।
ਠੀਕ ਹੈ ਜੀ।
ਪਿੰਡਾਂ ਦੇ ਜਿਹੜੇ ਸਰਪੰਚ ਸਾਹਿਬ ਨੇ, ਉਹ ਮਤਲਬ ਟੋਲ ਫ੍ਰੀ ਤੇ ਸਾਡੇ ਨਾਲ ਕੰਟੈਕਟ ਕਰਨ ਤੇ ਅਸੀਂ ਉਹਨਾਂ ਤੱਕ ਇਹ ਜਿਹੜੀ ਮੈਡੀਸਿਨਸ ਨੇ ਉਹ ਪਹੁੰਚਾਈਏ।
ਸੋ ਇਹਨਾਂ ਨੇ ਇੱਕ ਖਾਲਸਾ ਏਡ ਨਾਲ ਟੀਮ ਅਪ ਹੋ ਕੇ ਇੱਕ ਟੋਲ ਫ੍ਰੀ ਨੰਬਰ ਵੀ ਦੇਣਾ, ਜਿਹਤੇ ਪਿੰਡਾਂ ਦੇ ਸਰਪੰਚ ਤੇ ਮੋਤਬਰ ਜਿੰਨੇ ਵੀ ਪਿੰਡਾਂ ਦੇ ਸਾਡੇ ਵੀਰ ਨੇ, ਉਹ ਕੰਟੈਕਟ ਕਰਕੇ ਇਹ ਦਵਾਈ ਇਮਿਊਨਿਟੀ ਬੂਸਟਰ ਮੰਗਾ ਸਕਦੇ ਆ। ਸੋ
ਕੇਰਲਾ ਆਯੁਰਵੈਦਾ ਦਾ ਟੋਲ ਫ੍ਰੀ ਨੰਬਰ ਹੋਏਗਾ।
ਸੋ ਉਹ ਟੋਲ ਫ੍ਰੀ ਨੰਬਰ ਕੇਰਲਾ ਆਯੁਰਵੇਦ ਦਾ ਹੋਏਗਾ, ਤੁਸੀਂ ਦੇਖ ਸਕਦੇ ਹੋ ਬੋਰਡ ਸਾਹਮਣੇ, ਤੇ ਤੁਸੀਂ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ ਆ ਡਾਕਟਰ ਸਾਹਿਬ ਨੂੰ। ਸੋ ਅੱਜ ਦੇ ਸਮੇਂ ਦੀ ਸਭ ਤੋਂ ਬੜੀ ਪਹਿਲ ਕਦਮੀ ਕੀਤੀ ਜਾ ਰਹੀ ਹੈ, ਕਿਉਂਕਿ ਗੁਰੂ ਕੇ ਲੰਗਰਾਂ ਦੇ ਨਾਲ ਨਾਲ ਦਵਾਈਆਂ ਦੀ ਵੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸੀਜ਼ਨ ਚੇਂਜ ਹੋ ਰਿਹਾ, ਗਰਮੀ ਤੋਂ ਠੰਡ ਆ ਜਾਣੀ ਤੇ ਬਹੁਤ ਸਾਰੀਆਂ ਸੀਜ਼ਨਲ ਇਨਫੈਕਸ਼ਨਸ ਵੀ ਆਉਣਗੀਆਂ ਸਾਹਮਣੇ। ਸੋ ਉਹਦੇ ਲਈ ਇਮਿਊਨਿਟੀ ਬੂਸਟਰ 55 ਪਲੱਸ ਜਿੰਨੇ ਵੀ ਸਾਡੇ ਅੱਜ ਸੀਨੀਅਰ ਸਿਟੀਜ਼ਨ ਆ, ਉਹਨਾਂ ਦੇ ਲਈ ਬਹੁਤ ਇੱਕ ਕਾਰਾਗਰ ਦਵਾਈ ਸਾਬਤ ਹੋਏਗੀ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਆਯੁਰਵੇਦ, ਕੇਰਲਾ ਆਯੁਰਵੇਦ ਦਾ। ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।